ਲਓ ਵੀ ਮਿੱਤਰੋ, ਨਵੇਂ ਵਲੋਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਚੋਬਰ ਗੁਰਦੁਆਰੇ ਸੇਵਾ ਕਰਨ ਚੱਲੇ ਆ, ਕਹਿੰਦੇ ਬੱਧਨੀ ਚੱਲਿਆ ਤੇ ਉੱਥੋਂ ਆਪਾਂ ਲਿਆਉਣੇ ਆ ਰੇਤ ਦੇ ਟਰਾਲੇ ਲੈ ਕੇ ਆਉਣੇ ਆ। ਇੱਕ ਟਰੈਕਟਰ ਹੋ ਜਾਂਦਾ, ਤਿੰਨ ਚਾਰ ਟਰੈਕਟਰ ਹੈਗੇ ਆ। ਤੇ ਚਲੋ ਆਪਾਂ ਟਰਾਲਾ ਟਰੂਲਾ ਪਾਲ ਕੇ ਗੁਰਦੁਆਰੇ ਆ ਕੇ ਤੇ ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ। ਜੇ ਵਲੋਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਲਓ ਵੀ ਕਹਿੰਦੇ ਚੋਬਰ ਕਹਿੰਦੇ ਹਵਾ ਭਰਾਉਣ ਆ ਗਏ ਐ। ਗੁਰਲੀਨ ਨੂੰ ਫੜਾਦਾ ਟਰੈਕਟਰ ਬਾਪੇ ਨੇ, ਬਾਬੇ ਨੇ ਕਹਿੰਦੇ ਟਰੈਕਟਰ ਫੜਾਦਾ ਗੁਰਲੀਨ ਨੂੰ, ਖੁਸ਼ ਹੋ ਗਿਆ।
ਆ ਮਗਰ ਤਾਇਆ ਵੇਖ ਜੂ, ਤਾਏ ਨਾ ਭੋਲਾ ਪਾਪਾ
ਤਾਂ ਨਾ ਨਹੀਂ ਬਹਿੰਦਾ ਉਹ।
ਉਹ ਆਉਂਦੇ ਕਹਿੰਦਾ ਪਾਪਾ ਉਹਦੇ ਨਾਲ ਬਹਿ ਯਾਰ, ਤੂੰ ਯਾਰ ਸਾਡਾ ਆਪਣੇ ਮੇਰੀ ਮਾੜੀ ਮੋਟੀ ਲਿਹਾਜ਼ ਕਰ ਲਾ।
ਹਾਂ, ਸਹੀ ਗੱਲ ਆ। ਲੈ ਵੀ ਹਵਾ ਹਵਾ ਭਰਾ ਲਈ ਤੇ ਗੋਪੀ ਪ੍ਰਧਾਨ ਬੈਠ ਉਹ ਜਾੜਾ ਗਾ, ਉਹ ਅੱਗੋਂ ਹਵਾ ਭਰਾਊਗਾ। ਚਲੋ ਵੀ ਮਿਲਦੇ ਆ ਆਪਾਂ ਰਾਹ 'ਚ ਜਾ ਕੇ ਫਿਰ। ਕੋਈ ਕਹਿਣਾ ਤਾਂ ਨਹੀਂ ਬਈ?
ਨਾ ਨਾ, ਬਸ ਹੁਣ ਤੇਲ ਪਾਵਾਂਗੇ ਫੂਲ ਵਾਲੇ ਪੰਪ ਕੋਲੋਂ।
ਤੇ ਮੈਂ ਭਾਪੇ ਨੂੰ ਆਪਾਂ ਉਹ ਟਰੈਕਟਰ ਤੇ ਪਾਉਣਾ ਹੈ, ਭਾਪੇ ਨੂੰ ਉਹ ਟਰੈਕਟਰ ਤੇ ਪਾਉਣਾ।
ਹੈ ਹਾਂ, ਅੱਜ ਭਾਪੇ ਨੂੰ ਰਿਕੁਐਸਟ ਕਰਨੀ ਲੈ ਆਈ।
ਹਾਂ, ਚਲੋ ਵੀ ਮਿਲਦੇ ਆ। ਕਰਾਲਾ ਜੋਬਰਾ ਟੈਂਕੀ ਫੁੱਲ।
ਫੁੱਲ ਤਾਂ ਨਹੀਂ ਹੁੰਦੀ, ਇੱਟਾਂ ਇਹਦਾ ਢਿੱਡ ਫੁੱਲ ਫੁੱਲ ਨਹੀਂ ਦੋ ਹਜ਼ਾਰ ਤੇ ਹੁਣ ਇਹਦਾ ਗੀਜੇ ਚੱਕੂਗਾ ਹਜੇ। ਜਾ ਕੇ ਬਾਬੇ ਕੋਲ ਲੱਸੀ ਲੁੱਸੀ ਪੀਣੀ ਆ ਜਾ ਕੇ ਬੱਧਨੀ। ਹਾਂ, ਨੂਨ ਵਾਲੀ ਪਾ ਕੇ ਰੱਖਦਾ ਬਾਬਾ ਵੇਖ ਲਾ ਲੱਸੀ।
ਪਹੁੰਚ ਗਏ ਚੋਬਰ ਹੈ।
ਚਾਚੇ ਨੇ ਵੀ ਕਰ ਲਾ ਵਲੌਗ ਕਰ। ਹਾਂ, ਅੱਧਾ ਵਲੌਗ ਤਾਂ ਯਾਰ ਬਾਬੇ ਤੋਂ
ਲੈ ਬਈ ਚੋਬਰ ਪਹੁੰਚ ਗਏ ਕਹਿੰਦੇ ਬਾਬੇ ਦੇ ਬੱਧਨੀ।
ਆ ਕਿੱਧਰ ਪਿਆ
ਨੇੜੇ ਆ ਕੇ ਹੌਲੀ ਹੋ ਗਿਆ।
ਇੱਥੇ ਭੜਕਾਉਂਦਾ ਬਾਹਲਾ ਇੱਟਾਂ ਤੇ। ਆ ਗੋਪੀ ਮੋਟਰ ਵਾਲੀ ਜਗ੍ਹਾ
ਗੋਪੀ ਨਾਲ ਤੈਨੂੰ
ਹਾਂ, ਚੜਾ ਦੇ।
ਰੋਕ ਦੇ ਬੱਚਾ, ਰੋਕ ਦੇ। ਆਹ ਵਧੀਆ ਨਾ, ਸੋਚ ਦੀ ਕੱਟਿਆ ਜਾਂਦਾ ਨਾ।
ਹੋਰ ਯਾਰ, ਇਹ ਜਿਹਾ ਹੀ ਲਿਆਉਣਾ।
ਬਾਬਾ ਤੋਂ ਅੱਗੇ ਰੱਖੇ ਆ।
ਆਪਾਂ ਵੀ ਲੈ ਗਏ ਯਾਰ। ਜੋ ਦੇ ਆ।
ਸਹੀ ਆ ਹੈ।
ਇਹ ਬਲੌਕ ਸਹੀ ਨਹੀਂ ਬਣਾਇਆ ਤੂੰ, ਮੈਂ ਤੈਨੂੰ ਦੱਸ ਦਿੰਦਾ। ਇਹ ਬਲੌਕ ਐ ਨੂੰ ਕਰਕੇ ਲਾਉਣਾ ਪੈਣਾ ਆਪਣਾ ਟਰੈਕਟਰ ਆਏ।
ਆ ਮਿਸ਼ਨ ਫੇਲ ਆ ਤੇਰਾ।
ਨਹੀਂ, ਸਹੀ ਆ, ਸਹੀ ਆ, ਹਾਂ ਸਹੀ ਆ।
ਸਹੀ ਆ। ਆ ਇੱਧਰ ਵੀ ਆ ਨਾ, ਇੱਥੋਂ ਐ ਚੱਕ ਕੇ ਚੱਲ ਵਿੱਚ।
ਸਹੀ ਆ, ਮਾਰ ਲੂਗਾ।
ਤੇ ਜਦ ਇਹ ਕਹਿੰਦਾ ਜਿਵੇਂ ਲਾਈਨ 'ਚ ਖੜਿਆ ਉਵੇਂ ਭਰਨੇ ਤਾਂ ਇਹਦਾ ਪਹਿਲੇ ਤੇ ਸੀ ਨਾ, ਤਾਂ ਕਹਿੰਦਾ ਉਹ ਤਾਂ ਰਹਿਣ ਦੇ, ਤੇਰੀ ਟੂਬ ਨਵੀਂ ਪਈ ਵੀ ਆ।
ਹਾਂ, ਗੱਲ ਨਹੀਂ ਬਣੀ ਹੁਣ ਤਾਂ ਕੱਢ ਕੇ ਵਧੀਆ
ਉਹ ਕਹਿੰਦਾ ਗੱਲ ਨਹੀਂ ਬਣੀ। ਤੂੰ ਗੋਪੀ ਨਾਲ ਨਾ ਪੰਗੇ ਲੈ, ਇਹਦੇ ਨਾਲ ਨਹੀਂ ਤੂੰ ਜਾ ਸਕਦਾ।
ਨੱਪ ਕੇ ਰੱਖ।
ਆ ਸੋਹਣਾ ਲੱਗਦਾ ਨਾ ਲਿਖਿਆ ਸ਼ੇਰ ਆਪਣਾ।
ਚੱਕ ਓਏ, ਡੋਡਾ ਨਿਕਲ ਗਿਆ।
ਲੈ ਲੈ, ਡੋਡਾ ਨਿਕਲ ਗਿਆ। ਡੋਡਾ ਫੇਰ ਪਾ ਦਿੰਦਾ।
ਆ ਡੋਡਾ ਨਿਕਲ।
ਤਾਂ ਤਿੰਨ ਚ ਸੜਦੀਆਂ, ਇੱਕ ਉਹ ਸੜਦੀ ਇਹਨੇ। ਲਓ ਵੀ ਸੰਗਤਾਂ ਹੁਣ ਪਿੰਡ ਲੈਣੋਂ ਚਾਲੇ ਪਾ ਦੇ।
ਚੱਲ ਚੱਲ, ਐ ਨੂੰ ਰੱਖ ਲਾ ਮੜਾ।
ਚੱਲ ਚੱਲ ਚੱਲ
ਆ ਵਾਲਾ ਨਾ।
ਚੱਲ
ਨਹੀਂ ਨਹੀਂ, ਚੱਲ ਚੱਲ ਚੱਲ। ਉਹ ਸਾਰੀ ਚੱਲ ਜਾਂਦਾ
ਚੱਲ ਬਈ ਗਿੱਲੀ।
ਆ ਜਾ, ਹੌਲੀ ਹੌਲੀ ਚੱਲ।
ਕਿੱਥੋਂ ਆਏ ਨੇ? ਉਹ ਬਹੁਤ ਇੰਨੀ ਕਿਹੜੀ ਗੱਲ ਕਰਦਾ।
ਹਾਂ ਹਾਂ
ਇੱਕ ਪਾਸੇ
ਹਾਂ, ਆ ਵੇ ਇੱਥੇ ਸੀਗਾ ਬਾਬਿਆਂ ਦੀ ਭਾਲ
ਦੇਖਾ ਮੱਕੀ ਸੀ
ਘੈਂਟ ਲਾ।
The Bluetooth device is ready to pair.
ਆ ਤੂੰ ਯਾਰ ਹਜੇ ਨਾ ਲਾ। ਇਹਨੇ ਸੋਹਣਾ।
ਉਹ ਸੀ ਮੈਨੂੰ ਆਇਆ ਹੋਰ ਆ ਕੰਮਾਂ ਦੇ ਗਲੇ ਨਹੀਂ ਉਤਰੇ। ਮੈਂ ਪੰਮੇ ਨੂੰ ਕਹਿੰਦਾ ਚੱਲ ਤੂੰ ਜਾ ਵੜਾ।
ਚੱਲ ਛੱਡ
ਹਾਂ, ਜਾ ਵੜ ਕੇ ਗਾਂਹ ਕੇ ਹੌਲੀ ਹੌਲੀ ਜਾਣਾ ਪੈਣਾ।
ਛੱਡ ਰੇਸ ਜੀ ਮਾੜੀ।
ਆ ਤੋਰੀ ਚੱਲ ਹੁਣ, ਹੁਣ ਤਾਂ ਸਾਫ ਹੀ ਆ।
ਹੁਣ ਵੀ ਰੋਕਦਾ
ਉਹਨਾਂ ਨੂੰ ਸਮਝ।
ਮੈਂ ਤੈਨੂੰ ਲਾ ਦੇਣਾ।
ਜਾਂਦਾ ਵੇਖੀ। ਵਾਹਿਗੁਰੂ।
ਆ ਵੀ ਸੀਟੀ ਮਾਰਦਾ ਹਨਾ, ਹਾਂ, ਉਹਦੇ ਕਰਕੇ।
ਕਰ ਫੋਨ, ਕਰ ਫੋਨ ਰੋਕੀ ਕਰ
ਆਰ ਫੋਨ ਤੇ ਨੋ ਉਹ ਤੇ ਰੋਕਦਾ ਮੈਂ ਜਾਣਾ ਹੋ ਗਿਆ।
ਹਾਂ
ਫੁੱਲ ਰੇਸ ਆ। ਭੈਣ ਦੀ ਜਾਨ ਕੀ ਕਰੀ ਜਾਂਦਾ, ਉਹ ਮਸਾਂ ਚੜਿਆ। ਭੈਣ ਦਾ ਕੰਮ ਮਸਾਂ ਚੜਿਆ।
ਚੱਲ ਰੇਸ ਪਹਿਲਾਂ ਹੀ ਦੇ ਕੇ ਰੱਖ।
ਅੱਤ ਬਾਲੀ ਨਾ ਕਰ, ਚੱਲ ਜਾਣਾ ਐ ਮੇਰੀ ਭੈਣ ਦੀ
ਹਾਂ, ਇਹਨੂੰ ਕੀ ਪਰਵਾਹ ਯਾਰ।
ਉਹਦੇ ਵਾ
ਉਹ ਚਿਓ
ਬਖਾਰ ਬੰਦ ਕੀਤੀ ਉਹਦੀ। ਮਸਾ ਚੜਿਆ, ਬੈਕ ਬਣਿਆ ਆਉਂਦਾ ਹੀ ਉਹਦੇ ਮਸਾ ਚੜਿਆ।
ਉਹਨੇ ਕਾਪੀ ਬੋਲਦਾ।
ਹੁਣ ਨਹੀਂ ਬੋਲਦਾ, ਬਲਾ ਫੂਸ ਉੱਡ ਗਈ ਉਹਦੀ।
ਓਏ ਮਿੱਤਰੋ, ਆਪਾਂ ਆ ਗਏ ਸੀਗੇ ਖੇਤ ਤੇ ਆਪਾਂ ਪੱਠੇ ਵੱਢ ਲਏ ਘਰ ਵਾਸਤੇ ਤੇ ਚਾਰ ਪੰਡਾ ਆਪਾਂ ਵੱਢ ਲਿਆ ਗਊਸ਼ਾਲਾ, ਉਹ ਆਪਾਂ ਸੱਟ ਕੇ ਆਵਾਂਗੇ। ਤੇ ਆਖਰੀ ਪੰਡ ਰਹਿ ਗਈ ਆ, ਪੰਡ ਚਕਾ ਕੇ ਤੇ ਫਿਰ ਆਪਾਂ ਜਿੰਮ ਚੱਲ ਜਾਣਾ ਗਾ ਇਦੋਂ ਬਾਅਦ। ਤੇ ਜੇ ਹੁਣ ਲਾ ਕੇ ਆਉਣੇ ਹੋਏ ਪੱਠੇ ਆਪਾਂ ਗਊਸ਼ਾਲਾ, ਫਿਰ ਆਪਾਂ ਵੀਡੀਓ ਵਿੱਚ ਐਡ ਕਰ ਦਾਂਗੇ, ਨਹੀਂ ਤਾਂ ਆਪਾਂ ਸੁਬਾਹ ਇਸੇ ਵਲੋਗ ਦੇ ਵਿੱਚ ਹੀ ਐਡ ਕਰ ਦਾਂਗੇ ਜੋ ਪੱਠੇ ਲਾ ਕੇ ਆਵਾਂਗੇ ਗਊਸ਼ਾਲਾ, ਨਾਲੇ ਬਾਬੇ ਦਰਸ਼ਨ ਕਰਾ ਕੇ ਆਵਾਂਗੇ। ਤੇ ਚਲੋ ਫਿਰ ਵੀ ਮਿਲਦੇ ਆ, ਪੰਡ ਚਕਾ ਦੀ ਆਖਰੀ। ਚੱਲ ਗਏ ਚੋਬਰੋ ਗਰਕੋ ਕਿ ਨਹੀਂ ਜਾਣਾ? ਪ੍ਰਧਾਨ ਇੱਥੇ ਬੈਠਣਾ ਕਿ ਉਤਰਨਾ?
ਪ੍ਰਧਾਨ ਨੇ ਸਕੂਟਰੀ ਕੌਣ ਲੈ ਕੇ ਆਊ?
ਨਹੀਂ, ਆਪਣੀ ਆ।
ਉਹ ਰਾਣਾ, ਉਹ ਦੀਪੂ, ਰਾਣਾ ਰਾਣੀ।
ਲਓ ਵੀ, ਹਾਂ ਵੀ ਚੋਬਰਾ ਓਕੇ ਆ।
ਹਾਂ। ਹਾਂ, ਓਕੇ।